ਕਿਸਾਨ ਅੰਦੋਲਨ ਸ਼ੰਭੂ, ਖਨੌਰੀ, ਡੱਬਵਾਲੀ ਔਰ ਰਤਨਵਾਲ ਅੱਜ ਪੂਰਾ ਜਿਹੜਾ ਬਾਰਡਰ ਹੈ ਉੱਤੇ ਚੱਲ ਰਿਹਾ। ਇੱਕ ਪਾਸੇ ਸ਼ੰਭੂ ਰੇਲਵੇ ਟਰੈਕ ਨੂੰ ਵੀ ਜੈਮ ਕੀਤਾ ਹੋਇਆ, ਤਾਂ ਇੱਕ ਹੋਰ ਐਲਾਨ ਕਿਸਾਨਾਂ ਵੱਲੋਂ ਕਰ ਦਿੱਤਾ ਗਿਆ ਹੈ। ਸੌ ਦਿਨ ਪੂਰੇ ਹੋਣ ਤੋਂ ਬਾਅਦ ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਦਾ ਇਕੱਠ ਕੀਤਾ ਜਾਣਾ ਹੈ ਔਰ ਇੱਕ ਵਾਰ ਫਿਰ ਤੋਂ ਸਰਕਾਰ ਨੂੰ ਕਿਸ ਤਰੀਕੇ ਦੇ ਨਾਲ ਪ੍ਰੈਸ਼ਰਾਈਜ਼ ਕਰ ਸਕੀਏ ਜਾਂ ਫਿਰ ਕਹਿ ਲਈਏ ਇੱਕ ਉਹਨਾਂ ਦਾ ਜ਼ੋਰ ਦਿਖਾਉਣਾ ਹੈ। ਤਾਂ ਗੱਲਬਾਤ ਕਰਦੇ ਹਾਂ ਸਰਵਨ ਸਿੰਘ ਪੰਧੇਰ ਦੇ ਨਾਲ। ਪੰਧੇਰ ਸਾਹਿਬ, ਕੀ ਐਲਾਨ ਜਿਹੜਾ ਬਾਈ ਤਰੀਕ ਦਾ ਕੀਤਾ, ਕਿਸ ਤਰੀਕੇ ਦੇ ਨਾਲ ਸਰਕਾਰ ਨੂੰ ਪ੍ਰੈਸ਼ਰ ਪਾਉਣਾ, ਹੁਣ ਕਿੰਨੀ ਇਕੱਠ ਕਰਕੇ ਵਿਖਾਓਗੇ?
ਹਾਂ ਦੇਖੋ, ਜਿੰਨੇ ਵੀ ਬਾਰਡਰ ਆ ਸਾਡੇ, ਚਾਹੇ ਸ਼ੰਭੂ ਆ, ਚਾਹੇ ਖਨੌਰੀ ਆ, ਡੱਬਵਾਲੀ ਆ, ਰਤਨਪੁਰਾ ਰਾਜਸਥਾਨ ਹੈ, ਇੱਥੇ ਲੱਖਾਂ ਦੇ ਇਕੱਠ ਹੋਣਗੇ। ਪੂਰੇ ਉੱਤਰ ਭਾਰਤ ਦੇ ਕਿਸਾਨ ਇੱਥੇ ਪਹੁੰਚਣਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸੱਦਾ ਦੇ ਰਹੇ ਹਾਂ ਸਾਰਿਆਂ ਨੂੰ ਕਿ ਜਿੰਨੇ ਵੀ ਦੇਸ਼ ਦੇ ਕਿਸਾਨ ਆ, ਮਜ਼ਦੂਰ ਆ, ਨੌਜਵਾਨ ਆ, ਮਾਤਾਵਾਂ ਭੈਣਾਂ, ਹਰ ਵਰਗ ਆ। ਇਹ ਦੇਖੋ, ਹੈਲਦੀ ਡੈਮੋਕ੍ਰੇਸੀ ਜਿਹੜੀ ਹੁਣ ਜਿਹੜੀ ਆ ਜਾਂ ਹੁਣ ਡੈ ਮਾਡਰਨ ਡੈਮੋਕ੍ਰੇਸੀ ਹੈ, ਇਹ ਆਪਣੇ ਆਪ ਨੂੰ ਸਿਰਾਂ ਦੀ ਗਿਣਤੀ ਤੋਂ ਵੱਧ ਵਿਸ਼ਵਾਸ ਕਰਦੇ ਆ। ਤੋ ਜੇ ਅਸੀਂ ਲੱਖਾਂ ਦੇ ਇਕੱਠ ਕਰ ਜਾਂਦੇ ਆ, ਜੇ 'ਚ ਅਸੀਂ ਸਫਲ ਹੋ ਜਾਂਗੇ, ਸਾਨੂੰ ਆਸ ਆ, ਤਾਂ ਅਸੀਂ ਮੋਦੀ ਸਰਕਾਰ ਦਾ ਇੱਕ ਵਾਰੀ ਫਿਰ ਚਿਹਰਾ ਐਨ ਨੰਗਾ ਕਰਕੇ ਸਾਹਮਣੇ ਰੱਖ ਦਾਂਗੇ, ਉਹਨੇ ਕਿਵੇਂ ਸਾਡੇ ਤੇ ਜ਼ੁਲਮ ਢਾਏ ਹੈਗੇ ਆ, ਕਿਵੇਂ ਉਹ ਆਪਣੇ ਪੱਖ ਤੋਂ ਮੰਗਾਂ ਤੋਂ ਮੁੱਕਰੇ ਹੈਗੇ ਆ। ਤਾਂ ਇੱਕ ਵਾਰੀ ਆਪਣਾ ਮੁੱਦਾ ਫਿਰ ਸਿਖਰ ਤੇ ਜਾਊਗਾ। ਤਾਂ ਮੋਰਚਾ ਜਿਹੜਾ ਪਹਿਲੋਂ ਵੀ ਚੜ੍ਹਦੀ ਕਲਾ ਸੀ, ਆ ਹੁਣ ਕੰਮ ਦੀ ਰੁੱਤ ਸੀ, ਉਹ ਆਪਣੇ ਸਿਖਰਾਂ ਨੂੰ ਫਿਰ ਦੁਬਾਰਾ ਛੂਊਗਾ। ਇਸ ਕਰਕੇ ਅਸੀਂ ਬਾਈ ਮਈ ਨੂੰ ਜਦੋਂ ਸੌ ਦਿਨ ਮੋਰਚੇ 'ਚ ਪੂਰੇ ਹੋ ਰਿਹਾ ਤੇ ਪੂਰੇ ਵੱਡੇ ਇਕੱਠ ਕਰਨ ਦੇ ਐਲਾਨ ਕੀਤੇ ਆ।
ਪੰਧੇਰ ਸਾਹਿਬ, ਇੱਕ ਹੋਰ ਚਰਚਾ ਵੀ ਰਹਿੰਦੀ ਹੈ, ਕਹਿੰਦੇ ਪੰਜਾਬ ਦੇ ਵਿੱਚ ਵੀ ਕਾਫੀ ਨੁਕਸਾਨ ਹੋ ਗਿਆ ਸ਼ੰਭੂ ਜਿਹੜਾ ਰੇਲਵੇ ਟਰੈਕ ਬੰਦ ਕਰਨ ਦਾ, ਤਾਂ ਉਹਦੇ ਨਾਲ ਹੁਣ ਹੋਰ ਐਲਾਨ ਕੀ ਕੀਤਾ ਜਾਣਾ ਵੀ ਹਰਿਆਣੇ ਵਾਲੇ ਪਾਸੇ ਨੂੰ ਵੀ ਤੁਰਨਾ ਜਾਂ ਇਕੱਲਾ ਪੰਜਾਬ 'ਚ ਹੀ ਰਹਿਣਾ?
ਹਾਂ ਦੇਖੋ, ਹਰਿਆਣੇ ਦੇ ਵਿੱਚ ਅਸੀਂ ਤਿੰਨ ਹੁਣ ਯਾਤਰਾਵਾਂ ਸ਼ੁਰੂ ਕਰ ਰਹੇ ਹੈਗੇ ਹਾਂ। ਕੈਥਲ ਦੇ ਵਿੱਚ ਉੱਨੀ ਮਈ ਨੂੰ ਜਿਹੜੀ ਆ ਕੈਥਲ ਦੇ ਲਾਗੇ ਬੜਾ ਗਾਂਵ ਆ, ਉਹਦੇ ਉਹਦੇ ਵਿੱਚ ਵੱਡੀ ਮਹਾਂ ਪੰਚਾਇਤ ਹੋਊਗੀ, ਜਿਹਦੇ ਵਿੱਚ ਹਰਿਆਣਾ ਦੇ ਪੂਰੇ ਜਿਹੜੇ ਆ ਕਿਸਾਨ ਮਜ਼ਦੂਰ ਉੱਥੇ ਪਹੁੰਚਣਗੇ। ਔਰ ਹਰਿਆਣੇ ਦੇ ਵਿੱਚ ਵੀ ਪੂਰੀ ਤਰ੍ਹਾਂ ਹਰ ਘਰ ਘਰ ਪੂਰੇ ਉਹਦੇ ਹਰਿਆਣੇ ਦੇ ਲਗਭਗ ਅੱਧੇ ਪਚੱਧੇ ਹਰਿਆਣੇ ਦੇ ਵਿੱਚ ਅਸੀਂ ਹਰ ਪਿੰਡਾਂ 'ਚ ਆਪਣੇ ਮਾਰਚ ਕਰ ਰਹੇ ਹਾਂ। ਮਾਰਚ ਕਰਕੇ ਗੱਲ ਲੈ ਕੇ ਜਾ ਰਹੇ ਹਾਂ ਵੀ ਕਿਵੇਂ ਕੇਂਦਰ ਸਾਡੇ ਤੇ ਜ਼ੁਲਮ ਕਰ ਰਿਹਾ ਹੈ।
ਵਿਰੋਧ ਕੀਤਾ ਜਾ ਰਿਹਾ ਲਗਾਤਾਰ ਹਰਿਆਣੇ 'ਚ, ਦਿਸਦਾ ਵੀ ਹੈ, ਚਰਚਾ ਵੀ ਰਹਿੰਦੀ ਹੈ। ਹਰਿਆਣੇ 'ਚ ਕੀ ਗੱਲ ਜਥੇਬੰਦੀਆਂ ਘੱਟ ਨੇ, ਜਿਨ੍ਹਾਂ ਤੋਂ ਬਾਅਦ ਧਮਕਾਇਆ ਵੀ ਜਾਂਦਾ, ਉਹਨਾਂ ਦੇ ਘਰਾਂ ਦੇ ਬਾਹਰ ਪੁਲਿਸ ਵੀ ਲਾਈ ਜਾਂਦੀ ਹੈ, ਕਿਸਾਨਾਂ ਨੂੰ ਨਜ਼ਰਬੰਦ ਵੀ ਕੀਤਾ ਜਾਂਦਾ ਹੈ ਔਰ ਕਈ ਜਿਹੜੇ ਹੁਣ ਜੇਲ੍ਹਾਂ 'ਚ ਵੀ ਡੱਕੇ ਹੋਏ ਹੈ, ਕੀ ਕਾਰਨ ਕੀ ਹੈ ਇਹਦੇ?
ਦੇਖੋ, ਹਰਿਆਣਾ 'ਚ ਡਬਲ ਇੰਜਨ ਵਾਲੀ ਸਰਕਾਰ ਆ, ਤੁਹਾਨੂੰ ਪਤਾ ਹੀ ਆ। ਤਾਂ ਹਰਿਆਣੇ 'ਚ ਪੰਜਾਬ ਨਾਲੋਂ ਵੀ ਤੁਹਾਨੂੰ ਪਤਾ ਵੱਧ ਜ਼ੁਲਮ ਹੈਗਾ, ਪਝੱਤਰ ਹਜ਼ਾਰ ਅਰਧ ਸੈਨਿਕ ਫੋਰਸ ਲੱਗੇ ਹੋਏ ਆ। ਇਹਦੇ ਬਾਵਜੂਦ ਲੋਕ ਤਾਂ ਕਿਤੇ ਡਰ ਨਹੀਂ ਰਹੇ। ਲੋਕ ਜਿਹੜਾ ਜਨਤਕ ਵਿਰੋਧ ਆ ਆਮ ਜਨਤਾ ਦਾ ਬਹੁਤ ਜ਼ਿਆਦਾ। ਹਾਂ ਠੀਕ ਆ, ਪੰਜਾਬ ਦੇ ਮੁਕਾਬਲੇ ਹਰਿਆਣਾ ਦੀ ਜਥੇਬੰਦੀ ਦੀ ਸਟਰੈਂਥ ਸ਼ਾਇਦ ਉਨੀ ਨਾ ਹੋਵੇ, ਪਰ ਹਰਿਆਣੇ ਦੇ ਤੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੀ ਸਟਰੈਂਥ ਬਰਾਬਰ ਆ। ਆਪ ਮੁਹਾਰੇ ਕਿਸਾਨ ਜਿਹੜੇ ਆ ਭਾਜਪਾ ਦਾ ਵਿਰੋਧ ਡਟ ਕੇ ਕਰ ਰਹੇ ਆ, ਜ਼ੁਲਮ ਵੀ ਸਹਿ ਰਹੇ ਆ, ਐਫ ਆਈ ਆਰਾਂ ਵੀ ਉਹਨਾਂ ਖਿਲਾਫ ਹੋ ਰਹੀਆਂ ਵਾ ਔਰ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ ਡਰਾਇਆ ਧਮਕਾਇਆ ਜਾਂਦਾ ਹੈਗਾ।
bjp ਦੇ ਜੇਕਰ ਗੱਲ ਕਰੀ ਤਾਂ ਘੁਮਾਣ ਜੀ, bjp ਦਾ ਵਿਰੋਧ ਕੀਤਾ ਜਾ ਰਿਹਾ, ਔਰ ਆਮ ਆਦਮੀ ਪਾਰਟੀ ਦੇ ਨਾਲ ਵੀ ਕੋਈ ਹੈਗੀ ਗੱਲਬਾਤ, ਉਹਨਾਂ ਨਾਲ ਵੀ ਸਵਾਲ ਪੁੱਛਣੇ ਜਾਂ ਇਕੱਲਾ bjp ਨੂੰ ਹੀ ਰੱਖਣਾ?
ਦੇਖੋ, ਜਿਹੜਾ bjp ਦਾ ਅਸੀਂ ਕਿਹਾ ਵੀ ਪੂਰਾ ਡਟ ਕੇ ਵਿਰੋਧ ਕਰੋ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਉਹ bjp ਦੀ ਸੀਗੀ, ਜਿਹਨੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਿਆ, ਸਾਡੇ ਗੋਲੀਆਂ ਚਲਾਈਆਂ ਨੇ, ਨੌਜਵਾਨ ਫੱਟੜ ਕਰੇ ਨੇ, delhi ਜਾਣ ਤੋਂ ਰੋਕਿਆ। ਉਹ ਤੋਂ ਬਾਅਦ ਬਰੀ ਅਸੀਂ ਦੂਜੀ ਪਾਰਟੀਆਂ ਨੂੰ ਵੀ ਨਹੀਂ ਕਰ ਸਕਦੇ, ਚਾਹੇ ਉਹ 'ਚ ਆਮ ਆਦਮੀ ਆ ਜਾਂਦੀ ਹੈ, ਚਾਹੇ ਅਕਾਲੀ ਦਲ ਆ ਜਾਂਦੀ ਹੈ, ਚਾਹੇ congress ਹੈ, ਜੋ ਹੋਰ ਪਾਰਟੀਆਂ ਨੇ, ਕਿਉਂਕਿ ਕਸਰ ਉਹਨਾਂ ਨੇ ਵੀ ਨਹੀਂ ਛੱਡੀ। ਉਹਨਾਂ ਨੇ ਹਾਂ ਦਾ ਨਾਅਰਾ ਨਹੀਂ ਸਾਡੇ ਹੱਕ 'ਚ ਮਾਰਿਆ। ਸਾਡਾ ਜਦੋਂ ਮੋਰਚਾ ਤੇਰਾਂ ਫਰਵਰੀ ਨੂੰ ਲੱਗਿਆ, punjab ਦੀ ਹੱਦ 'ਚ ਆ ਕੇ ਲੱਗਿਆ, ਉੱਥੇ ਫਰਜ਼ ਬਣਦਾ ਸੀਗਾ ਸੀਐਮ ਸਾਹਿਬ ਦਾ ਵੀ punjab ਦੀ ਹੱਦ 'ਚ ਤੁਸੀਂ ਕਿੱਦਾਂ ਆਓ, ਕੋਈ ਬਿਆਨ ਨਹੀਂ ਆਇਆ। ਸਾਡੇ ਸ਼ੁਭਕਰਨ ਜੀ ਨੂੰ ਸ਼ਹੀਦ ਕਰਿਆ ਜਾਂਦਾ punjab 'ਚ ਆ ਕੇ, ਸਾਡੇ ਪ੍ਰਿਤਪਾਲ ਜੀ ਨੂੰ ਕੁੱਟ ਕੇ ਚੱਕ ਕੇ ਲੈ ਕੇ ਜਾਇਆ ਜਾਂਦਾ, ਸਾਡੇ ਟਰੈਕਟਰ ਫੋੜੇ ਜਾਂਦੇ, ਪਰ ਉਹ 'ਤੇ ਕੋਈ ਉਹਨਾਂ ਨੇ ਸਵਾਲ ਜਵਾਬ ਨਹੀਂ ਕਰਿਆ। ਅਸੀਂ ਕਹਿੰਦੇ ਵੀ ਸਵਾਲ ਉਹਨਾਂ ਨੂੰ ਵੀ ਪੁੱਛੋ, ਕੀ ਗੱਲ ਤੁਸੀਂ ਕਾਹ ਤੋਂ ਨਹੀਂ ਇਹ ਗੱਲ ਕਰੀ, ਕਾਹ ਤੋਂ ਨਹੀਂ ਤੁਸੀਂ ਇਹਨੂੰ, ਤੁਹਾਨੂੰ ਦਰਦ ਨਹੀਂ ਕੋਈ ਆਇਆ ਕਿਸਾਨਾਂ ਦੇ ਪਿੱਛੇ? ਵੀ ਜਦੋਂ ਦੋ ਹਜ਼ਾਰ ਵੀਹ ਦੇ ਇੱਕੀ ਦਾ ਅੰਦੋਲਨ ਚੱਲਦਾ ਸੀਗਾ, ਤੁਸੀਂ ਉੱਥੇ ਜਾ ਕੇ ਬਹਿੰਦੇ ਹੁੰਦੇ ਸੀਗੇ ਵਿੱਚ, ਹੁਣ ਕੀ ਗੱਲ ਕੁਰਸੀਆਂ ਤੇ ਬਹਿ ਕੋਈ ਫਰਕ ਪੈ ਗਿਆ? ਵੀ ਇਹਦੇ ਕਰਕੇ ਬਰੀ ਅਸੀਂ ਉਹਨਾਂ ਨੂੰ ਵੀ ਨਹੀਂ ਕਰਦੇ, ਵੀ ਸਵਾਲ ਜਵਾਬ ਉਹਨਾਂ ਤੋਂ ਵੀ ਕਰੇ ਜਾਣਗੇ।
ਔਰ ਛੇ ਤਰੀਕ ਨੂੰ ਇੱਥੇ ਜੱਜ ਸਾਹਿਬ ਨੇ ਆਉਣਾ, ਸਵਾਲ ਸਵਾਲ ਕੀਤੇ ਜਾਣੇ ਆ, ਉਦੋਂ ਸਮਰਥਨ ਹੋ ਸਕਦਾ ਹੈ ਸੰਯੁਕਤ ਕਿਸਾਨ ਮੋਰਚੇ ਦਾ? ਔਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਹੈ।
ਹਾਂ, ਦੇਖੋ, ਜੋ ਵੀ ਪੀਐਲ ਵਗੈਰਾ ਪਈਆਂ ਨੇ, ਜੋ ਵਕੀਲ ਸਾਹਿਬਾਨ ਨੇ ਆ ਕੁਛ ਵੀ ਉਹਨਾਂ ਵਾਸਤੇ ਸਾਨੂੰ ਫੈਸਿਲਿਟੇਟ ਕਰਨਾ ਤਾਂ ਮੋਰਚਾ ਕਰੂਗਾ, ਉਹ ਆਪਣੇ ਗਵਾਹ ਭੇਜੂਗਾ, ਆਪਾਂ ਕੰਮ ਕਰਾਂਗੇ।
ਇੱਕ ਹੜ੍ਹ ਪੀੜਤਾਂ ਦੀ ਜੇਕਰ ਗੱਲ ਕਰੀਏ, ਹੜ੍ਹ ਪੀੜਤ ਏਰੀਆ ਜਿਹੜਾ ਫਿਰੋਜ਼ਪੁਰ ਹੈ, ਮੋਗਾ ਹੈ, ਉੱਥੋਂ ਦੀ ਇੱਕ ਜਥੇਬੰਦੀ ਹੈ ਕਿਸਾਨ ਜਥੇਬੰਦੀ, ਅੱਜ ਗਵਰਨਰ ਸਾਹਿਬ ਨੂੰ ਮਿਲੀ ਹੈ। ਉਹਨਾਂ ਦਾ ਸਹਿਯੋਗ, ਉਹ ਤੁਹਾਡਾ ਵੀ ਸਹਿਯੋਗ ਮੰਗ ਰਹੇ ਵੀ ਅਸੀਂ ਸਾਨੂੰ punjab ਭਰ ਦੇ ਵਿੱਚ ਸਹਿਯੋਗ ਚਾਹੀਦਾ ਤਾਂ ਜੋ ਅਸੀਂ ਜਿੰਨੇ ਵੀ ਹੜ੍ਹ ਪੀੜਤ ਨੇ ਉਹਨਾਂ ਨੂੰ ਮੁਆਵਜ਼ਾ ਦਿਵਾ ਸਕੀਏ, ਔਰ ਮੁੱਖ ਮੰਤਰੀ punjab ਦੇ ਵਿਰੁੱਧ ਹੈਗਾ ਉਹ ਪੂਰਾ ਮੋਰਚਾ।
ਹਾਂ, ਦੇਖੋ, ਕੁਛ ਵੀ ਕੁਛ ਵੀ ਲੋਕਾਂ ਦੇ ਹੱਕ 'ਚ ਹੋਵੇ, ਮੋਰਚਾ ਉਹਦੇ 'ਚ ਵਿਚਾਰੂਗਾ ਔਰ ਉਹਦੀ ਪਾਲਿਸੀ ਹੈ ਵੀ ਅਸੀਂ ਕੁਛ ਵੀ ਸਹੀ ਲੜਦਾ ਉਹਦੇ ਸਮਰਥਕ ਰਹੇ ਹਾਂ। ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਜਾਊਗਾ, ਅਸੀਂ ਕਦੀ ਉਹਦਾ ਵਿਰੋਧ ਤਾਂ ਨਹੀਂ ਕਰਦੇ ਹੈਗੇ।
ਧੰਨਵਾਦ। ਤਾਂ ਹੁਣ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਵੀ ਹੋਈ ਹੈ। ਸਰਵਨ ਸਿੰਘ ਪੰਧੇਰ, ਬਾਈ ਮਈ ਦਾ ਐਲਾਨ ਹੈ, ਤਮਾਮ ਜਿਹੜੇ ਮੋਰਚੇ ਲੱਗੇ ਹੋਏ ਨੇ ਉਹਨਾਂ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚ ਕੇ ਉਹਨਾਂ ਦਾ ਸਮਰਥਨ ਕਰਨਗੀਆਂ ਔਰ punjab ਸਰਕਾਰ ਔਰ ਕੇਂਦਰ ਦੀ ਸਰਕਾਰ ਨੂੰ ਇੱਕ ਵਾਰ ਫਿਰ ਤੋਂ ਜ਼ੋਰ ਜਿਹੜਾ ਉਹ ਦਿਖਾਉਣਗੇ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।